ਵੀਰੋ, ਸਵਾਗਤ ਆ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਤਰੀਕ ਹੋ ਚੁੱਕੀ ਹੈ ਸਤਾਈ ਦਸੰਬਰ ਦੋ ਹਜ਼ਾਰ ਪੱਚੀ ਤੇ ਆਪਾਂ ਅੱਜ ਪਹੁੰਚੇ ਤੂੜੀ ਦੀ ਬੋਲੀ ਤੇ ਕੋਟਕਪੂਰਾ। ਤੇ ਤੂੜੀ ਦੇ ਕੱਲ ਦੀ ਰੇਟਾਂ ਦੀ ਗੱਲ ਕਰੀਏ ਤਾਂ ਕੱਲ ਤੂੜੀ ਦਾ ਰੇਟ ਰਿਹਾ ਸੀ ਪੰਜ ਸੌ ਸਾਢੇ ਪੰਜ ਸੌ ਤੱਕ। ਤੇ ਅੱਜ ਦਾ ਤੁਹਾਨੂੰ ਸਿਰਾ ਚੈੱਕ ਕਰਾਉਣੇ। ਅੱਜ ਨਗ ਆਏ ਆ ਅੱਠ ਤੇ ਤੁਹਾਨੂੰ ਅੱਠਾਂ ਨਗਾਂ ਦਾ ਅੱਜ ਭਾਅ ਚੈੱਕ ਕਰਾਉਣੇ ਆ, ਕਿੱਥੋਂ ਤੱਕ ਜਾਂਦਾ ਤੂੜੀ ਦਾ। ਤੇ ਵੀਡੀਓ ਨਾਲ ਜੁੜੇ ਰਹੋ, ਵੀਡੀਓ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਹਰੇ ਚਾਰੇ ਦੇ ਰੇਟਾਂ ਦੀ ਗੱਲ ਕਰੀਏ ਤਾਂ ਕੱਲ ਕੋਟਕਪੂਰਾ ਮੰਡੀ ਦੇ ਵਿੱਚ ਹਰੇ ਚਾਰੇ ਦਾ ਰੇਟ ਸੀਗਾ ਦੋ ਸੌ ਰੁਪਏ ਤੋਂ ਲੈ ਕੇ ਢਾਈ ਸੌ ਰੁਪਏ ਤੱਕ ਸਿਰਾ ਰਿਹਾ ਹਰੇ ਚਾਰੇ ਦਾ। ਤੇ ਆਪਾਂ ਹੁਣ ਚੱਲਦੇ ਆ ਤੂੜੀ ਦੀ ਬੋਲੀ ਤੇ, ਤੇ ਤੂੜੀ ਦਾ ਇਹਦਾ ਭਾਅ ਚੈੱਕ ਕਰਾਉਣੇ ਆ। ਆਜੋ, ਪਹਿਲੀ ਟਰਾਲੀ ਆ ਤੇ ਪਹਿਲੀ ਟਰਾਲੀ ਦਾ ਤੁਹਾਨੂੰ ਭਾਅ ਚੈੱਕ ਕਰਾਉਣੇ ਆ। ਉਹ ਖੜੀ ਪਹਿਲੀ ਟਰਾਲੀ ਤੇ ਪਹਿਲੀ ਟਰਾਲੀ ਦਾ ਤੁਹਾਨੂੰ ਭਾਅ ਚੈੱਕ ਕਰਾਉਣੇ ਆ।
ਕਿੱਧਰ ਗਿਆ ਬਾਈ? ਓਏ ਓ ਮੀਤੇ, ਅੰਦਰ ਦੀ ਤੂੜੀ ਬੋਲੋ ਬਾਈ। ਚਾਰ ਸੌ ਰੁਪਿਆ, ਚਾਰ ਸੌ, ਚਾਰ ਸੌ, ਪੰਜ, ਦਸ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਸੱਠ, ਪੈਂਹਠ।
ਸੱਠ,
ਬਾਈ ਨੱਥੇ ਵਾਲੇ ਲਏਗਾ?
ਲੈ ਕੋਈ
ਸੱਠ, ਪੈਂਹਠ, ਸੱਤਰ, ਦੋ ਸੌ ਰੁਪਿਆ, ਸੱਤਰ, ਪਝੱਤਰ, ਅੱਸੀ, ਪਚਾਸੀ, ਪੰਜ ਸੌ, ਪੰਜ ਸੌ ਬੋਲਾਂ ਬਾਈ ਕਿਨੇ?
ਸੱਤਰ, ਅੱਸੀ, ਪੰਜ ਸੌ ਕਰ
ਪੰਜ ਸੌ ਦਸ ਰੁਪਏ, ਪੰਦਰਾਂ ਰੁਪਏ, ਵੀਹ ਰੁਪਏ, ਪੱਚੀ ਰੁਪਏ, ਤੀਹ ਰੁਪਏ, ਚਾਲੀ ਰੁਪਏ, ਪੰਤਾਲੀ ਰੁਪਏ, ਸਾਢੇ ਪੰਜ ਸੌ, ਸਾਢੇ ਪੰਜ ਸੌ ਬੋਲਾਂਗੇ ਨੇ?
ਪੰਦਰਾਂ, ਪੱਚੀ, ਚਾਲੀ, ਸਾਢੇ ਪੰਜ,
ਸਾਢੇ ਪੰਜ ਸੌ ਬਾਈ ਜੀ, ਨੱਥੇ ਵਾਲੇ ਦੋ ਸੌ ਰੁਪਇਆ ਕਿਰਾਇਆ, ਪੰਜਾਹ ਰੁਪਏ ਦੇ ਦੇ।
ਲੋ ਜੀ, ਪਹਿਲੀ ਟਰਾਲੀ ਸੀਗੀ ਤੇ ਪਹਿਲੇ ਟਰਾਲੀ ਦਾ ਜਿਹੜਾ ਰੇਟ ਲੱਗਿਆ ਸਾਢੇ ਪੰਜ ਸੌ ਰੁਪਏ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਰੇਟ ਲੱਗਿਆ। ਤੇ ਆਪਾਂ ਚੱਲਦੇ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਅੜਤਾਲੀ ਇੱਕ ਸੌ
ਗੱਡੀ ਵਾਲਾ ਬਾਈ
ਕਿੱਧਰ ਗਿਆ ਯਾਰ? ਤੇ ਹਾਂਜੀ, ਨਹੀਂ ਬੋਲੀ ਆਓ। ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ ਵੀਹ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਹਾਂਜੀ, ਅੱਸੀ, ਚਾਰ ਸੌ ਹਜ਼ਾਰ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ ਪੰਜ, ਪੰਜ ਸੌ ਪੰਜ ਬੋਲਾਂਗੇ ਨਾ?
ਅੱਸੀ,
ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਬੋਲਾਂ, ਪੰਤਾਲੀ, ਸਾਢੇ ਪੰਜ ਸੌ, ਪਚਵੰਜਾ, ਸੱਠ, ਹਾਂਜੀ, ਪੰਜ ਸੌ ਸੱਠ ਬੋਲਾਂਗੇ ਨੇ। ਪੈਂਹਠ, ਪੈਂਹਠ ਬੋਲਦਾ ਕੋਈ? ਪੰਜ ਸੌ ਪੈਂਹਠ ਰੁਪਏ ਬਾਈ ਲੰਡੇ।
ਟਰਾਲੀ ਦਾ ਜਿਹੜਾ ਰੇਟ ਆ ਉਹ ਲੱਗਿਆ ਪੰਜ ਸੌ ਪੈਂਹਠ ਰੁਪਏ। ਤੇ ਆਪਾਂ ਚੱਲਦੇ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਸਾਢੇ ਤਿੰਨ ਸੌ ਜੀ, ਸਾਢੇ ਤਿੰਨ ਸੌ, ਚੁੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਚਾਰ ਸੌ ਵੀਹ ਰੁਪਏ ਬੋਲਾਂ ਬਾਈ ਕਿੰਨਾ? ਚਾਰ ਸੌ ਵੀਹ ਰੁਪਏ ਹੋ ਗਈ ਬਾਈ ਇਹਦੀ।
ਚਲੋ ਲਓ ਜੀ, ਇਹ ਟਰਾਲੀ ਦਾ ਜਿਹੜਾ ਰੇਟ ਨਿਕਲਿਆ ਚਾਰ ਸੌ ਵੀਹ ਰੁਪਏ। ਤੇ ਆਪਾਂ ਚੱਲਦੇ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਤੂੜੀ ਆਈ ਵੇਖ ਕੇ ਬੋਲੀ ਦੋ, ਵਿੱਚੋਂ ਮਾੜੀ ਨਾ ਹੋਵੇ ਬਾਈ।
ਨਜ਼ਰ ਆਈ ਆ।
ਕੋਈ ਨਹੀਂ, ਕੋਈ ਬੋਲੋ ਜੀ। ਹਾਂ ਗੋਰੇ,
ਭਾਅ ਰੱਖੋ, ਕੀ ਰੱਖਣਾ ਜੀ?
ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸੱਠ ਰੁਪਏ ਜੀ, ਪੈਂਹਠ ਰੁਪਏ, ਸੱਤਰ ਰੁਪਏ, ਪਝੱਤਰ, ਅੱਸੀ ਰੁਪਏ, ਪਚਾਸੀ ਰੁਪਏ, ਨੱਬੇ, ਪਚਾਨਵੇਂ,
ਅੱਸੀ ਰੁਪਏ ਕਰ, ਅੱਸੀ, ਨੱਬੇ ਕਰ, ਪੂਰਾ ਕਰ।
ਚਾਰ ਸੌ, ਚਾਰ ਸੌ ਬੋਲਾਂ ਬਈ ਕਿੰਨੇ? ਚਾਰ ਸੌ ਪੰਜ, ਚਾਰ ਸੌ ਪੰਜ ਬੋਲਦਾ ਕੋਈ? ਦਸ, ਪੰਦਰਾਂ, ਵੀਹ, ਚਾਰ ਸੌ ਪੱਚੀ, ਤੀਹ, ਚਾਰ ਸੌ ਤੀਹ ਬੋਲਾਂਗੇ ਨਾ? ਚਾਰ ਸੌ ਤੀਹ ਰੁਪਏ ਬਈ ਆ ਜਾ।
ਲੋ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ ਚਾਰ ਸੌ ਤੀਹ ਰੁਪਏ। ਤੇ ਰੋਜ਼ਾਨਾ ਰੇਟ ਚੈੱਕ ਕਰਨ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਤੇ ਆਪਾਂ ਮਿਲਦੇ ਹਾਂ ਕੱਲ ਤੂੜੀ ਦੀ ਬੋਲੀ ਤੇ।